ਦਾਊਦ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਸੇਵਕ ਤੇ ਬੜਾ ਵਿਸ਼ਵਾਸ ਕੀਤਾ। ਜਿਹਦੇ ਤੇ ਵਿਸ਼ਵਾਸ ਕੀਤਾ, ਉਸ ਨੇ ਦਾਊਦ ਨੂੰ ਧੋਖਾ ਦਿੱਤਾ ਅਤੇ ਕਿੰਨਾ ਰੋਇਆ, ਆਓ ਵੇਖਦੇ ਹਾਂ। ਜ਼ਬੂਰ 55 ਸ਼ੁਰੂ ਦੇ ਕੁਝ ਵਚਨ। ਹੇ ਪਰਮੇਸ਼ਵਰ, ਮੇਰੀ ਪ੍ਰਾਰਥਨਾ ਦੇ ਵੱਲ ਕੰਨ ਲਾ, ਮੇਰੀ ਗਿੜਗਿੜਾਹਟ ਨੂੰ ਅਣਦੇਖਾ ਨਾ ਕਰ। ਮੇਰੇ ਵੱਲ ਨਿਗਾਹ ਕਰਕੇ ਮੈਨੂੰ ਉੱਤਰ ਦੇ। ਮੈਂ ਬੋਝ ਦੇ ਕਾਰਨ ਬਹੁਤ ਹੀ ਦੱਬਿਆ ਜਾ ਰਿਹਾ ਹਾਂ ਅਤੇ ਬੇਚੈਨ ਰਹਿੰਦਾ ਹਾਂ, ਕਿਉਂਕਿ ਵੈਰੀਆਂ ਦੀ ਆਵਾਜ਼ ਦੇ ਕਾਰਨ ਮੇਰੇ ਉੱਪਰ ਦਬਾਅ ਹੈ। ਉਹ ਮੇਰੀਆਂ ਮੁਸੀਬਤਾਂ ਨੂੰ ਵਧਾਉਂਦੇ ਆ ਅਤੇ ਕ੍ਰੋਧ ਨਾਲ ਮੈਨੂੰ ਸਤਾਉਂਦੇ ਆ ਅਤੇ ਇਸੇ ਕਾਰਨ ਮੈਂ ਬੜਾ ਦੁਖੀ ਹਾਂ। ਮੇਰਾ ਮਨ ਅੰਦਰ ਹੀ ਅੰਦਰ ਬਹੁਤ ਡਰ ਰਿਹਾ ਹੈ। ਇਹ ਸਭ ਦਾ ਕਾਰਨ ਜਾਣਦੇ ਹੋ? ਇੱਕ ਧੋਖੇਬਾਜ਼ ਜਦ ਦਾਊਦ ਦੇ ਦੁਸ਼ਮਣ ਦੇ ਵੱਲ ਹੋ ਗਿਆ, ਉਹ ਦਾਊਦ ਦੇ ਬਾਰੇ ਹਰ ਤਰ੍ਹਾਂ ਦੀ ਖਬਰ ਦੁਸ਼ਮਣ ਤੱਕ ਪਹੁੰਚਾਉਂਦਾ ਸੀ ਕਿ ਦਾਊਦ ਕਿੱਥੇ ਰਹਿੰਦਾ ਹੈ, ਕੀ ਕਰਦਾ ਹੈ, ਕਿਹੜੇ ਸਮੇਂ ਕਿੱਥੇ ਰਹਿੰਦਾ ਹੈ, ਇਹ ਸਭ ਕੁਝ ਦੱਸਦਾ ਸੀ। ਇਸੇ ਕਾਰਨ ਦਾਊਦ ਨੂੰ ਡਰ ਪੈ ਗਿਆ ਸੀ, ਕਿਤੇ ਦੁਸ਼ਮਣ ਅਚਾਨਕ ਆ ਕੇ ਹਮਲਾ ਨਾ ਕਰ ਦਵੇ। ਇਸ ਤਰ੍ਹਾਂ ਡਰ ਰਿਹਾ ਸੀ। ਆਓ ਪੜ੍ਹਦੇ ਹਾਂ 10ਵਾਂ ਵਚਨ। ਉਹ ਵੈਰੀ ਦਿਨ ਰਾਤ ਚਾਰ ਚੁਫੇਰੇ ਉਹਦੀਆਂ ਕੰਧਾਂ ਦੇ ਉੱਪਰ ਘੁੰਮਦੇ ਆ ਅਤੇ ਉਹਦੇ ਅੰਦਰ ਬਦੀ ਅਤੇ ਸ਼ਰਾਰਤ ਕਰਦੇ ਆ ਅਤੇ ਉਹਦੇ ਕਾਰਨ ਦੁਸ਼ਟਤਾ ਵੀ ਆ ਚੁੱਕੀ ਆ ਅਤੇ ਧੱਕੇਸ਼ਾਹੀ ਅਤੇ ਹੇਰਾਫੇਰੀ।
ਇਹਨਾਂ ਦੇ ਬਾਜ਼ਾਰਾਂ ਤੋਂ ਅਲੱਗ ਨਹੀਂ ਹੁੰਦੀ। ਜਿਹੜਾ ਮੇਰੇ ਉੱਪਰ ਦੋਸ਼ ਲਾਉਂਦਾ ਹੈ, ਉਹ ਤਾਂ ਮੇਰਾ ਵੈਰੀ ਨਹੀਂ ਸੀ, ਨਹੀਂ ਤਾਂ ਮੈਂ ਉਸ ਨੂੰ ਸਹਿ ਲੈਂਦਾ, ਅਤੇ ਜੋ ਮੇਰੇ ਵਿਰੁੱਧ ਨਹੀਂ ਸੀ, ਉਹ ਵੀ ਮੈਂ ਸਹਿ ਲੈਂਦਾ ਸੀ, ਨਹੀਂ ਤਾਂ ਮੈਂ ਉਹਦੇ ਤੋਂ ਲੁਕ ਜਾਂਦਾ। ਪਰ ਉਹ ਤਾਂ ਤੂੰ ਹੀ ਸੀ ਜੋ ਮੇਰੀ ਬਰਾਬਰੀ ਦਾ ਮਨੁੱਖ ਅਤੇ ਮੇਰਾ ਪਰਮ ਮਿੱਤਰ ਅਤੇ ਮੇਰੀ ਜਾਨ ਪਹਿਚਾਨਦਾ ਸੀ, ਮੇਰੀ ਜਾਨ ਪਹਿਚਾਨਦਾ ਸੀ, ਮੇਰੀ ਜਾਨ ਪਹਿਚਾਨਦਾ ਸੀ। ਅਚਾਨਕ ਐਸਾ ਬਦਲਾਵ ਕਿਉਂ ਆਇਆ? ਭੈਣੋ ਤੇ ਭਰਾਵੋ, ਫਿਰ ਤੋਂ ਕਹਿ ਰਿਹਾ ਹਾਂ, ਇਨਸਾਨਾਂ ਨੂੰ ਪਿਆਰ ਕਰੋ, ਪਿਆਰ ਵਿਖਾਓ, ਉਹਨਾਂ ਦੀ ਮਦਦ ਕਰੋ, ਸਹਾਇਤਾ ਕਰੋ, ਭਲਾਈ ਵੀ ਕਰੋ, ਲੇਕਿਨ ਤੁਸੀਂ ਡਿੱਗ ਜਾਓ ਇਸ ਤਰ੍ਹਾਂ ਕਿਸੇ ਇੱਕ ਵਿਅਕਤੀ ਤੇ ਵਿਸ਼ਵਾਸ ਕਰਨਾ ਚੰਗੀ ਗੱਲ ਨਹੀਂ ਆ। ਭੈਣੋ ਤੇ ਭਰਾਵੋ, ਫਿਰ ਤੋਂ ਯਾਦ ਕਰਵਾ ਰਿਹਾ ਹਾਂ, ਅੱਜ ਤੁਹਾਡੇ ਜੀਵਨ 'ਚ ਕਿਸੇ ਨੇ ਤੁਹਾਡੇ ਨਾਲ ਧੋਖਾ ਕੀਤਾ ਹੈ, ਤੁਹਾਨੂੰ ਵਿਚਾਲੇ ਡੁਬੋਣ ਦੀ ਕੋਸ਼ਿਸ਼ ਕੀਤੀ ਆ। ਇਸ ਤਰ੍ਹਾਂ ਧੋਖਾ ਦੇਣ ਵਾਲੇ ਵਿੱਚੋਂ ਤੁਹਾਡਾ ਭਰਾ ਹੋ ਸਕਦਾ ਹੈ, ਤੁਹਾਡੀ ਭੈਣ ਹੋ ਸਕਦੀ ਆ, ਤੁਹਾਡੇ ਰਿਸ਼ਤੇਦਾਰ ਹੋ ਸਕਦੇ ਆ, ਜਿਹਦੇ ਨਾਲ ਤੁਸੀਂ ਵਿਆਹ ਕਰਨਾ ਉਹ ਹੋ ਸਕਦਾ ਹੈ, ਜਿਹਨੇ ਨੌਕਰੀ ਦਿਲਵਾਈ ਉਹ ਹੋ ਸਕਦਾ ਹੈ, ਅਤੇ ਜਿਹਨੇ ਕਿਹਾ ਪ੍ਰਮੋਸ਼ਨ ਦਿਲਵਾਵਾਂਗਾ ਉਹ ਹੋ ਸਕਦਾ ਹੈ, ਜਿਸ ਨੂੰ ਤੁਸੀਂ ਆਪਣੀ ਜ਼ਮੀਨ ਕਿਰਾਏ ਤੇ ਦਿੱਤੀ, ਜਿਸ ਨੂੰ ਆਪਣੇ ਖੇਤ ਕਿਰਾਏ ਤੇ ਦਿੱਤੇ, ਉਹਨਾਂ ਵਿੱਚੋਂ ਕੋਈ ਹੋ ਸਕਦਾ ਹੈ। ਅੱਜ ਤੁਹਾਡੀ ਜ਼ਿੰਦਗੀ 'ਚ ਤੁਹਾਡੇ ਨਾਲ ਧੋਖਾ ਕਰਨ ਵਾਲੇ, ਤੁਸੀਂ ਆਪਣੀ ਮਿਹਨਤ ਦਾ ਆਨੰਦ ਨਾ ਮਾਣ ਸਕੋ ਇਸ ਤਰ੍ਹਾਂ ਕਰਨ ਵਾਲੇ, ਤੁਸੀਂ ਆਪਣੀ ਮਿਹਨਤ ਦੀ ਕਮਾਈ ਖਾ ਨਾ ਸਕੋ ਇਸ ਤਰ੍ਹਾਂ ਕਰਨ ਵਾਲੇ ਕੌਣ ਆ? ਆਤਮਿਕ ਯਾਤਰਾ ਵਿੱਚ ਕਈ ਲੋਕਾਂ ਦੇ ਨਾਲ ਸਾਡੀ ਜਾਣ ਪਹਿਚਾਨ ਹੋਵੇਗੀ, ਉਸੇ ਤਰ੍ਹਾਂ ਚੰਗੇ ਦਿਖਾਈ ਦਿੰਦੇ ਹੋਏ ਧੋਖਾ ਦੇਣ ਵਾਲੇ ਵੀ ਸਾਨੂੰ ਮਿਲਣਗੇ। ਬੁਰੇ ਲੋਕਾਂ ਨਾਲੋਂ ਜ਼ਿਆਦਾ ਚੰਗੇ ਦਿਖਾਈ ਦੇਣ ਵਾਲੇ ਧੋਖਾ ਦੇਣ ਵਾਲਿਆਂ ਤੋਂ ਹੀ ਸਾਡਾ ਜ਼ਿਆਦਾ ਨੁਕਸਾਨ ਹੁੰਦਾ ਹੈ, ਇਹ ਸੱਚ ਹੈ। ਪਰ ਜੇਕਰ ਤੁਸੀਂ ਇਹਨਾਂ ਗੱਲਾਂ ਤੇ ਗੌਰ ਕਰੋਗੇ ਤਾਂ ਪਿਆਰਿਓ, ਦੋ ਖਾਸ ਅਗੂਏ, ਇੱਕ ਇਜ਼ਰਾਈਲੀਆਂ ਦਾ ਰਾਜਾ ਅਤੇ ਦੂਸਰਾ ਦੁਨੀਆ ਦਾ ਮੁਕਤੀ ਦਾਤਾ, ਇਹ ਦੋਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਤਫਾਕ ਨਾਲ ਜੈਤੂਨ ਦੇ ਪਹਾੜ ਦੇ ਉੱਪਰ ਬਹੁਤ ਹੀ ਸਮਾਂ ਬਿਤਾਇਆ ਸੀ। ਇਹਨਾਂ ਦੋਨਾਂ ਦਾ ਮਨ ਇੱਕੋ ਜਿਹਾ ਸੀ। ਇਹ ਕਾਰਨ ਕੀ ਸੀ? ਕਿਉਂਕਿ ਇਹਨਾਂ ਨਾਲ ਧੋਖਾ ਕੀਤਾ ਗਿਆ ਸੀ। ਯੀਸ਼ੂ ਨੇ ਜਿਸ ਤੇ ਵਿਸ਼ਵਾਸ ਕੀਤਾ, ਉਹ ਹੀ ਯੀਸ਼ੂ ਮਸੀਹ ਨੂੰ 30 ਚਾਂਦੀ ਦੇ ਸਿੱਕਿਆਂ 'ਚ ਵੇਚ ਗਿਆ। ਯੀਸ਼ੂ ਮਸੀਹ ਤੁਹਾਨੂੰ ਕਿੱਥੇ ਮਿਲੇਗਾ? ਉਸ ਨੂੰ ਤੁਸੀਂ ਕਿਵੇਂ ਪਹਿਚਾਣੋਗੇ? ਮੈਂ ਦੱਸਦਾ ਹਾਂ ਉਹ ਤੁਹਾਨੂੰ ਕਿੱਥੇ ਮਿਲੇਗਾ। ਇਹ ਕਹਿ ਕੇ ਯੀਸ਼ੂ ਨੇ ਜਿਹਦੇ ਤੇ ਜ਼ਿਆਦਾ ਵਿਸ਼ਵਾਸ ਕੀਤਾ, ਉਸੇ ਨੇ ਹੀ 30 ਚਾਂਦੀ ਦੇ ਸਿੱਕਿਆਂ 'ਚ ਯੀਸ਼ੂ ਨੂੰ ਵੇਚਣ ਦਾ ਸਾਰਾ ਇੰਤਜ਼ਾਮ ਕੀਤਾ।
ਅਤੇ ਵੇਖਿਆ ਜਾਵੇ ਤਾਂ ਦਾਊਦ ਦਾ ਇੱਕ ਵਿਸ਼ਵਾਸਯੋਗ ਦਾਸ ਸੀ ਅਤੇ ਉਸ ਨੇ ਦਾਊਦ ਦੇ ਜੀਵਨ ਨੂੰ ਸਾਰੇ ਰਹੱਸਿਆ ਉਸ ਨੇ ਦੁਸ਼ਮਣ ਨੂੰ ਦੱਸ ਦਿੱਤੇ। ਇਸੇ ਲਈ ਇੱਥੇ ਅਸੀਂ ਵੇਖਦੇ ਹਾਂ, ਉਹ ਕੀ ਆ ਵੇਖਦੇ ਹਾਂ। ਦੂਸਰਾ ਸ਼ਮੂਏਲ 15ਵਾਂ ਅਧਿਆਇ 30ਵਾਂ ਵਚਨ। ਤਦ ਦਾਊਦ ਜੈਤੂਨ ਦੇ ਪਹਾੜ ਦੀ ਚੜ੍ਹਾਈ ਤੇ ਸਿਰ ਢਕੇ ਨੰਗੇ ਪੈਰ ਰੋਂਦਾ ਹੋਇਆ ਚੜ੍ਹਨ ਲੱਗਾ। ਜਿੰਨੇ ਲੋਕ ਉਹਦੇ ਨਾਲ ਸੀ, ਉਹ ਵੀ ਸਿਰ ਢੱਕ ਕੇ ਰੋਂਦੇ ਹੋਏ ਚੜ੍ਹ ਗਏ। ਪਿਆਰਿਓ, ਦਾਊਦ ਇਕੱਲਾ ਨਹੀਂ ਗਿਆ। ਜੈਤੂਨ ਪਹਾੜ ਦੇ ਉੱਪਰ ਉਸ ਦੇ ਨਾਲ ਦਾਊਦ ਦੇ ਲੋਕ ਵੀ ਸੀ। ਯੀਸ਼ੂ ਮਸੀਹ ਇਕੱਲੇ ਜੈਤੂਨ ਦੇ ਪਹਾੜ ਤੇ ਨਹੀਂ ਗਏ, ਉਸ ਨੂੰ ਪਿਆਰ ਕਰਨ ਵਾਲੇ ਉਹਦੇ ਚੇਲੇ ਵੀ ਨਾਲ ਗਏ ਸੀ। ਅਤੇ ਫਿਰ ਕੀ ਹੋਇਆ? 31ਵਾਂ ਵਚਨ, ਤਦ ਦਾਊਦ ਨੂੰ ਇਹ ਖਬਰ ਮਿਲੀ ਕਿ ਅਬਸ਼ਾਲੋਮ ਦੇ ਸੰਗੀ ਰਾਜਦਰੋਹੀਆਂ ਦੇ ਨਾਲ ਅਹੀਤੋਫੇਲ ਹੈ। ਅਹੀਤੋਫੇਲ ਉਹਨਾਂ ਨਾਲ ਮਿਲ ਗਿਆ। ਅਹੀਤੋਫੇਲ ਕੌਣ ਸੀ? ਦਾਊਦ ਦਾ ਮੰਤਰੀ ਸੀ, ਸਲਾਹਕਾਰ ਸੀ। ਦਾਊਦ ਨੇ ਜਿਹਦੇ ਤੇ ਬੜਾ ਵਿਸ਼ਵਾਸ ਕੀਤਾ, ਐਸਾ ਸਿਪਾਹੀ ਹੈ। ਕੌਣ ਹੈ ਜਿਹਦੇ ਤੇ ਵਿਸ਼ਵਾਸ ਕੀਤਾ? ਉਹ ਸਿਪਾਹੀ। ਜ਼ਬੂਰ 41 7ਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਮੇਰੇ ਸਾਰੇ ਵਿਰੋਧੀ ਮਿਲ ਕੇ ਮੇਰੇ ਵਿਰੁੱਧ ਯੋਜਨਾਵਾਂ ਬਣਾਉਂਦੇ ਆ। ਉਹ ਮੇਰੇ ਹੀ ਵਿਰੁੱਧ ਹੋ ਕੇ ਮੇਰੇ ਨੁਕਸਾਨ ਦਾ ਯਤਨ ਕਰਦੇ ਆ। ਉਹ ਕਹਿੰਦੇ ਆ, ਇਸ ਨੂੰ ਤਾਂ ਕੋਈ ਬੁਰਾ ਰੋਗ ਲੱਗ ਗਿਆ ਹੈ, ਜੇ ਹੁਣੇ ਪਿਆ ਹੈ ਤਾਂ ਫਿਰ ਕਦੇ ਵੀ ਉੱਠੇਗਾ ਨਹੀਂ। ਮੇਰਾ ਪਰਮ ਮਿੱਤਰ ਜਿਹਦੇ ਤੇ ਮੈਂ ਭਰੋਸਾ ਰੱਖਿਆ ਸੀ, ਜੋ ਮੇਰੀ ਰੋਟੀ ਖਾਂਦਾ ਸੀ, ਉਸਨੇ ਵੀ ਮੇਰੇ ਵਿਰੁੱਧ ਪਲਾਨ ਬਣਾਏ ਆ। ਜਿਹੜਾ ਮੇਰੀ ਰੋਟੀ ਖਾਂਦਾ ਸੀ, ਉਸਨੇ ਵੀ ਮੇਰੇ ਵਿਰੁੱਧ ਯੋਜਨਾ ਬਣਾਈ ਹੈ। ਪਿਆਰਿਓ, ਦਾਊਦ ਬੜੇ ਦੁੱਖ ਦੇ ਨਾਲ, ਬੜੀ ਤਕਲੀਫ ਦੇ ਵਿੱਚ ਕੀ ਕੀਤਾ? ਪ੍ਰਾਰਥਨਾ ਕੀਤੀ। ਕਿਸ ਤਰ੍ਹਾਂ? ਅਸੀਂ ਵੇਖਿਆ ਸੀ ਨਾ ਜ਼ਬੂਰ 55 ਕੀ ਲਿਖਿਆ ਹੈ? ਹੇ ਪਰਮੇਸ਼ਵਰ, ਮੇਰੀ ਪ੍ਰਾਰਥਨਾ ਦੇ ਵੱਲ ਕੰਨ ਲਾ ਅਤੇ ਮੇਰੀ ਗਿੜਗਿੜਾਹਟ ਤੋਂ ਆਪਣਾ ਮੂੰਹ ਨਾ ਮੋੜ। ਮੇਰੀ ਦੁਆ ਸੁਣ ਕੇ ਮੇਰਾ ਉੱਤਰ ਦੇ। ਮੈਂ ਚਿੰਤਾ ਦੇ ਕਾਰਨ ਦਬਦਾ ਜਾ ਰਿਹਾ ਹਾਂ ਅਤੇ ਬੜਾ ਬੇਚੈਨ ਰਹਿੰਦਾ ਹਾਂ, ਕਿਉਂਕਿ ਦੁਸ਼ਮਣ ਬਹੁਤ ਹੀ ਵੱਡੀ ਦੁਸ਼ਟਤਾ ਮੇਰੇ ਵਿਰੁੱਧ ਕਰ ਰਹੇ ਆ। ਉਹ ਮੇਰੇ ਤੇ ਦੋਸ਼ ਲਾਉਂਦੇ ਆ।
ਅਤੇ ਉਹ ਗੁੱਸੇ ਦੇ ਵਿੱਚ ਆ ਕੇ ਮੈਨੂੰ ਸਤਾਉਂਦੇ ਆ। ਮੇਰਾ ਮਨ ਅੰਦਰ ਹੀ ਅੰਦਰ ਮੁਸ਼ਕਲ ਦੇ ਵਿੱਚ ਆ ਅਤੇ ਮੌਤ ਦਾ ਡਰ ਮੇਰੇ ਵਿੱਚ ਆ ਗਿਆ ਹੈ। ਡਰ ਅਤੇ ਕੰਬਣੀ ਨੇ ਮੈਨੂੰ ਘੇਰ ਲਿਆ ਹੈ ਅਤੇ ਡਰ ਦੇ ਕਾਰਨ ਮੇਰੀ ਲੂੰ ਲੂੰ ਖੜੇ ਹੋ ਗਏ ਆ। ਜੈਤੂਨ ਪਹਾੜ ਦੇ ਉੱਪਰ ਜਾ ਕੇ ਪਿਆਰਿਓ, ਇਹ ਪ੍ਰਾਰਥਨਾ ਕੀਤੀ, ਆਹਾ, ਚੰਗਾ ਹੁੰਦਾ ਕਿ ਮੇਰੇ ਕਬੂਤਰ ਜਿਹੇ ਖੰਭ ਹੁੰਦੇ ਅਤੇ ਮੈਂ ਇਹਨਾਂ ਸਮੱਸਿਆਵਾਂ ਤੋਂ ਬਾਹਰ ਕਿਤੇ ਉੱਡ ਜਾਂਦਾ। ਅਤੇ ਮੈਂ ਕਿਹਾ, ਚਾਹੇ ਮੇਰੇ ਕਬੂਤਰ ਵਰਗੇ ਖੰਭ ਹੁੰਦੇ ਅਤੇ ਮੈਂ ਉੱਡ ਜਾਣਾ ਸੀ ਅਤੇ ਆਰਾਮ ਪਾਉਣਾ ਸੀ ਅਤੇ ਵੇਖੋ, ਫਿਰ ਤਾਂ ਮੈਂ ਉੜਦੇ ਉੜਦੇ ਕਿਤੇ ਦੂਰ ਚਲਾ ਜਾਣਾ ਸੀ ਅਤੇ ਜੰਗਲ ਦੇ ਵਿੱਚ ਬਸੇਰਾ ਕਰ ਲੈਣਾ ਸੀ। ਕੋਈ ਹੈ ਸਾਡੇ ਵਿਚਕਾਰ? ਪਾਸਟਰ ਜੀ, ਮੈਂ ਸਹਿ ਨਹੀਂ ਪਾ ਰਿਹਾ, ਮੈਂ ਬਰਦਾਸ਼ਤ ਨਹੀਂ ਕਰ ਪਾ ਰਿਹਾ, ਸਾਹਮਣਾ ਨਹੀਂ ਕਰ ਪਾ ਰਿਹਾ। ਡਰ, ਚਿੰਤਾ ਮੇਰੇ ਵਿੱਚ ਆ ਗਈ ਆ। ਕਿਵੇਂ ਦੁਸ਼ਮਣ ਦਾ ਸਾਹਮਣਾ ਕਰਨਾ ਸਮਝ ਨਹੀਂ ਆ ਰਿਹਾ, ਕਿਵੇਂ ਬੁਰੇ ਹਾਲਾਤਾਂ ਦਾ ਸਾਹਮਣਾ ਕਰਨਾ ਸਮਝ ਨਹੀਂ ਆ ਰਿਹਾ। ਸੁਬਹ ਉੱਠਦੇ ਹੀ ਡਰ, ਜੇ ਬਾਹਰ ਜਾਣਾ ਹੈ ਤਾਂ ਡਰ, ਜੇ ਅੰਦਰ ਆਉਣਾ ਹੈ ਤਾਂ ਡਰ, ਜੇ ਨੌਕਰੀ ਤੇ ਜਾਣਾ ਹੈ ਤਾਂ ਡਰ, ਜੇ ਜਾ ਕੇ ਸ਼ਾਪ ਖੋਲ੍ਹਣੀ ਹੈ ਤਾਂ ਡਰ। ਇਸ ਤਰ੍ਹਾਂ ਡਰ ਅਤੇ ਭੈ ਮੇਰੇ ਉੱਪਰ ਛਾ ਗਿਆ ਹੈ। ਮੈਂ ਕੀ ਕਰਾਂ ਕਿ ਸ਼ਾਂਤੀ ਨਾਲ ਰਹਿ ਸਕਾਂ? ਮੇਰਾ ਸਵਾਲ ਇਹ ਹੈ ਕਿ ਤੁਸੀਂ ਕਿਉਂ ਇੰਨਾ ਡਰ ਰਹੇ ਹੋ? ਕਿਉਂਕਿ ਜਿਹਨੇ ਮੇਰੀ ਬੁਰਾਈ ਕੀਤੀ ਆ ਉਹ ਮੇਰੇ ਤੋਂ ਤਗੜਾ ਹੈ, ਮੇਰੇ ਨਾਲੋਂ ਸਮਝਦਾਰ ਆ। ਜਿਹਨੇ ਮੈਨੂੰ ਧੋਖਾ ਦਿੱਤਾ, ਬਦਨਾਮ ਕੀਤਾ, ਉਹ ਮੇਰੇ ਨਾਲੋਂ ਜ਼ਿਆਦਾ ਮਸ਼ਹੂਰ ਹੈ। ਉਹਦਾ ਨਾਮ ਹੈ, ਉਹ ਵੱਡੇ ਵੱਡੇ ਲੋਕਾਂ ਨਾਲ ਘੁੰਮਦਾ ਹੈ, ਧਨੀ ਆ, ਉਹਦੇ ਕੋਲ ਅਧਿਕਾਰ ਆ, ਉਹ ਕੁਝ ਵੀ ਕਰ ਸਕਦਾ ਹੈ। ਐਸੇ ਵਿਅਕਤੀ ਦਾ ਮੈਂ ਸਾਹਮਣਾ ਨਹੀਂ ਕਰ ਸਕਦਾ। ਐਸਾ ਡਰ ਅਤੇ ਭੈ। ਦੂਸਰਾ, ਮੈਂ ਇਸ ਲਈ ਡਰ ਰਿਹਾ ਹਾਂ ਕਿ ਮੈਂ ਉਸ ਨੂੰ ਆਪਣੀਆਂ ਗੁਪਤ ਗੱਲਾਂ ਵੀ ਦੱਸੀਆਂ ਹੈ। ਉਹ ਮੇਰੇ ਬਾਰੇ ਸਭ ਕੁਝ ਜਾਣਦਾ ਹੈ। ਉਸ ਨੂੰ ਮੇਰੇ ਬਾਰੇ, ਮੇਰੇ ਪਰਿਵਾਰ ਦੇ ਬਾਰੇ ਸਭ ਕੁਝ ਪਤਾ ਹੈ। ਮੇਰੀ ਕਮਾਈ ਦੇ ਬਾਰੇ ਵੀ ਜਾਣਦਾ ਹੈ, ਮੇਰੇ ਰਿਸ਼ਤੇਦਾਰਾਂ ਦੇ ਬਾਰੇ ਵੀ ਜਾਣਦਾ ਹੈ। ਅੱਜ ਤੁਸੀਂ ਕਿਹਦੇ ਤੋਂ ਡਰ ਰਹੇ ਹੋ? ਭੈਣੋ ਅਤੇ ਭਰਾਵੋ, ਉਸ ਦਿਨ ਦਾਊਦ ਜਦ ਉਹ ਡਰ ਅਤੇ ਭੈ ਦੇ ਵਿੱਚੋਂ ਨਿਕਲ ਰਿਹਾ ਸੀ, ਉਸਨੇ ਕੀ ਕੀਤਾ ਜਾਣਦੇ ਹੋ? ਉਹ ਵੀ ਪਰਮੇਸ਼ਵਰ ਕੋਲ ਆ ਕੇ ਕੀ ਕਰਨ ਲੱਗਾ ਜਾਣਦੇ ਹੋ? ਆਓ ਪੜ੍ਹਦੇ ਹਾਂ ਦੂਸਰਾ ਸ਼ਮੂਏਲ 15ਵਾਂ ਅਧਿਆਇ 31ਵਾਂ ਵਚਨ। ਅਬਸ਼ਾਲੋਮ ਦਾਊਦ ਨੂੰ ਮਾਰਨ ਦਾ ਯਤਨ ਕਰ ਰਿਹਾ ਹੈ। ਆਓ ਵੇਖੀਏ। ਤਦ ਦਾਊਦ ਨੂੰ ਇਹ ਖਬਰ ਮਿਲੀ, ਅਬਸ਼ਾਲੋਮ ਦੇ ਸੰਗੀ ਰਾਜਦਰੋਹੀਆਂ ਦੇ ਨਾਲ ਅਹੀਤੋਫੇਲ ਹੈ। ਦਾਊਦ ਨੇ ਕਿਹਾ, ਹੇ ਯਹੋਵਾ, ਅਹੀਤੋਫੇਲ ਦੀ ਸਾਰੀ ਯੋਜਨਾ ਨੂੰ ਮੂਰਖਤਾ ਦੇ ਵਿੱਚ ਬਦਲ ਦੇ। ਕਿੱਥੇ ਪ੍ਰਾਰਥਨਾ ਕੀਤੀ ਦੱਸੋ ਭਰਾਵੋ, ਕਿੱਥੇ ਕੀਤੀ ਦੱਸੋ, ਕਿੱਥੇ? ਜੈਤੂਨ ਦੇ ਪਹਾੜ ਦੇ ਉੱਪਰ ਉੱਥੇ ਦਾਊਦ ਨੇ ਪ੍ਰਾਰਥਨਾ ਕੀਤੀ। ਉਸੇ ਜੈਤੂਨ ਪਹਾੜ ਤੇ ਜਾ ਕੇ ਦਾਊਦ ਦੇ ਘਰਾਣੇ ਦੇ ਵਿੱਚੋਂ, ਦਾਊਦ ਦੇ ਨਗਰ ਦੇ ਵਿੱਚ ਪੈਦਾ ਹੋਇਆ ਪ੍ਰਭੂ ਯੀਸ਼ੂ ਮਸੀਹ ਨੇ ਵੀ ਪ੍ਰਾਰਥਨਾ ਕੀਤੀ। ਪਿਤਾਓ, ਮਾਤਾਓ, ਜੇ ਤੁਸੀਂ ਤੜਕੇ ਉੱਠ ਕੇ ਪ੍ਰਾਰਥਨਾ ਕਰੋਗੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਹ ਆਦਤ ਬਣਾਉਣਗੀਆਂ, ਉਹ ਵੀ ਪ੍ਰਾਰਥਨਾ ਕਰਨਗੀਆਂ। ਮਾਤਾ ਪਿਤਾ, ਤੁਸੀਂ ਪ੍ਰਾਰਥਨਾ ਕਰਨ ਵਾਲੇ ਬਣਨਾ ਹੈ। ਤੁਹਾਨੂੰ ਪ੍ਰਾਰਥਨਾ ਕਰਦੇ ਹੋਏ ਤੁਹਾਡੇ ਬੱਚੇ ਵੇਖ ਸਕਣ, ਗਾਲਾਂ ਕੱਢਦੇ ਹੋਏ, ਚੀਕਦੇ ਚਿੱਲਾਉਂਦੇ ਹੋਏ ਤੁਹਾਨੂੰ ਨਾ ਵੇਖ ਸਕਣ। ਪ੍ਰਾਰਥਨਾ ਕਰਨ ਵਾਲੇ ਮਾਂ-ਬਾਪ ਦੇ ਰੂਪ 'ਚ ਤੁਹਾਡੇ ਬੱਚੇ ਤੁਹਾਨੂੰ ਵੇਖ ਸਕਣ, ਤਦ ਆਸ਼ੀਸ਼ ਮਿਲੇਗੀ। ਜਿਹੜੇ ਜੈਤੂਨ ਦੇ ਪਹਾੜ ਤੇ ਜਾ ਕੇ ਦਾਊਦ ਨੇ ਪ੍ਰਾਰਥਨਾ ਕੀਤੀ, ਉਸੇ ਜੈਤੂਨ ਦੇ ਪਹਾੜ ਤੇ ਜਾ ਕੇ ਪ੍ਰਭੂ ਯੀਸ਼ੂ ਮਸੀਹ ਜੀ ਨੇ ਵੀ ਪ੍ਰਾਰਥਨਾ ਕੀਤੀ। ਪਿਆਰਿਓ, ਦਾਊਦ ਕਿਹਨਾਂ ਪਰਿਸਥਿਤੀਆਂ ਵਿੱਚ ਜੈਤੂਨ ਦੇ ਪਹਾੜ ਤੇ ਗਿਆ? ਜਦ ਉਸ ਨੂੰ ਮੌਤ ਦਾ ਡਰ ਸਤਾ ਰਿਹਾ ਸੀ। ਇੱਥੇ ਇੱਕ ਚੰਗੀ ਗੱਲ ਨੂੰ ਅਸੀਂ ਵੇਖਦੇ ਹਾਂ। ਦਾਊਦ ਨੇ ਕਿਹਾ, ਹੇ ਯਹੋਵਾ, ਅਹੀਤੋਫੇਲ ਦੀ ਸਹਿਮਤੀ ਨੂੰ ਮੂਰਖਤਾ ਦੇ ਵਿੱਚ ਤੂੰ ਬਦਲ ਦੇ। ਜਦ ਦਾਊਦ ਟੀਸੀ ਤੇ ਪਹੁੰਚਿਆ, ਇੱਥੇ ਲਿਖਿਆ ਹੈ, ਇੱਥੇ ਪਰਮੇਸ਼ਵਰ ਦੀ ਆਰਾਧਨਾ ਕੀਤੀ ਜਾਂਦੀ ਸੀ। ਸਾਨੂੰ ਹਜੇ ਤੱਕ ਇਹ ਗੱਲ ਦਾ ਪਤਾ ਨਹੀਂ ਸੀ ਨਾ, ਯੀਸ਼ੂ ਮਸੀਹ ਕਿਉਂ ਜੈਤੂਨ ਦੇ ਪਹਾੜ ਦੇ ਉੱਪਰ ਜਾਂਦੇ ਸੀ? ਕਿਉਂਕਿ ਉਸ ਜਗ੍ਹਾ ਤੇ ਜਾ ਕੇ ਪਰਮੇਸ਼ਵਰ ਦੀ ਆਰਾਧਨਾ ਕੀਤੀ ਜਾਂਦੀ ਸੀ। ਪਿਆਰਿਓ, ਕਿੱਥੇ ਜਾ ਕੇ ਦਾਊਦ ਨੇ ਪਰਮੇਸ਼ਵਰ ਅੱਗੇ ਪ੍ਰਾਰਥਨਾ ਕੀਤੀ? ਜੈਤੂਨ ਪਹਾੜ ਦੇ ਉੱਪਰ। ਉੱਥੇ ਜਾ ਕੇ ਪ੍ਰਾਰਥਨਾ ਕਿਉਂ ਕੀਤੀ? ਉੱਥੇ ਦੱਸੋ, ਪਰਮੇਸ਼ਵਰ ਦੀ ਆਰਾਧਨਾ ਕੀਤੀ ਜਾਂਦੀ ਸੀ। ਜਦ ਮੌਤ ਆਈ ਹੋਈ ਸੀ, ਇੱਕ ਪਾਸੇ ਦਾਊਦ, ਜਦ ਮੌਤ ਛਾਈ ਹੋਈ ਸੀ, ਦੂਜੇ ਪਾਸੇ ਯੀਸ਼ੂ ਮਸੀਹ। ਇਹਨਾਂ ਨੇ ਕਿੱਥੇ ਜਾ ਕੇ ਪ੍ਰਾਰਥਨਾ ਕੀਤੀ? ਜਿੱਥੇ ਪਰਮੇਸ਼ਵਰ ਦੀ ਆਰਾਧਨਾ ਕੀਤੀ ਜਾਂਦੀ ਸੀ। ਹਾਂ, ਅੱਜ ਐਨੇ ਹਜ਼ਾਰਾਂ ਲੋਕ ਇੱਥੇ ਪ੍ਰਾਰਥਨਾ ਕਰਨ ਆਏ ਆ। ਵਜ੍ਹਾ ਕੀ ਆ? ਕਿੱਥੇ ਆਏ ਆ? ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਸਥਾਨ ਤੇ। ਪਰਮੇਸ਼ਵਰ ਦੀ ਆਰਾਧਨਾ ਕਰਨ ਵਾਲੀ ਜਗ੍ਹਾ ਤੇ ਆ ਕੇ ਆਪਾਂ ਸਾਰੇ ਸਾਡੀ ਜ਼ਿੰਦਗੀ ਵਿੱਚ ਜੋ ਵੀ ਡਰ ਆ, ਉਹ ਡਰ ਕਿਸੇ ਵੀ ਗੱਲ ਦੇ ਕਾਰਨ ਹੋ ਸਕਦਾ ਹੈ, ਕਿਸੇ ਵੀ ਵਜ੍ਹਾ ਦੇ ਨਾਲ ਹੋ ਸਕਦਾ ਹੈ, ਕਿਸੇ ਵੀ ਕਾਰਨ ਨਾਲ ਹੋ ਸਕਦਾ ਹੈ। ਹੋ ਸਕਦਾ ਅੱਜ ਤੁਹਾਡੀ ਸ਼ਾਂਤੀ ਭੰਗ ਹੋ ਗਈ ਹੋ। ਕੀ ਕਰਨਾ ਹੈ? ਦਾਊਦ ਦੀ ਤਰ੍ਹਾਂ ਕੀ ਕਰਨਾ ਹੈ? ਪ੍ਰਭੂ, ਜਿਹਦੇ ਤੇ ਮੈਂ ਬੜਾ ਵਿਸ਼ਵਾਸ ਕੀਤਾ, ਉਹ ਮਿੱਤਰ ਨੇ ਮੇਰੀ ਨੁਕਸਾਨ ਦਾ ਯਤਨ ਕੀਤਾ, ਮੈਨੂੰ ਮਾਰਨ ਦਾ ਯਤਨ ਕੀਤਾ ਹੈ। ਪਿਤਾ, ਕੀ ਕਿਹਾ ਜਾਣਦੇ ਹੋ? ਉਸ ਅਹੀਤੋਫੇਲ ਦੀ ਸਾਰੀ ਯੋਜਨਾ ਨੂੰ ਮੂਰਖਤਾ ਵਿੱਚ ਬਦਲ ਦੇ। ਇਸ ਤਰ੍ਹਾਂ ਪ੍ਰਾਰਥਨਾ ਕੀਤੀ। ਅੱਜ ਅਸੀਂ ਕੀ ਕਰਨਾ ਹੈ? ਸ਼ੈਤਾਨ ਦੀ ਸਹਿਮਤੀ ਨੂੰ ਮੂਰਖਤਾ 'ਚ ਬਦਲ ਦੇ। ਉਹ ਮੇਰੇ ਪਰਿਵਾਰ ਦੇ ਵਿਰੁੱਧ, ਮੇਰੇ ਬੱਚਿਆਂ ਦੇ ਵਿਰੁੱਧ, ਮੇਰੀ ਕਮਾਈ ਦੇ ਵਿਰੁੱਧ, ਮੇਰੇ ਵਪਾਰ ਦੇ ਵਿਰੁੱਧ, ਮੇਰੀ ਕਿਸਾਨੀ ਅਤੇ ਮੇਰੇ ਕਾਰੋਬਾਰ ਦੇ ਵਿਰੁੱਧ, ਕਲੀਸਿਯਾ ਅਤੇ ਸੁਸਮਾਚਾਰ ਨੂੰ ਫੈਲਾਉਣ ਦੇ ਵਿਰੋਧ ਦੇ ਵਿੱਚ ਸ਼ੈਤਾਨ ਦੀ ਹਰ ਯੋਜਨਾ ਨੂੰ ਮੂਰਖਤਾ ਬਣਾ ਦੇ, ਰੱਦ ਕਰ ਦੇ। ਅਸੀਂ ਕੀ ਕਰਨਾ ਹੈ? ਪ੍ਰਾਰਥਨਾ ਕਰਨੀ ਆ। ਵਿਸ਼ਵਾਸਘਾਤ ਕੀਤਾ ਅਹੀਤੋਫੇਲ ਨੇ, ਵਿਸ਼ਵਾਸਘਾਤ ਕੀਤਾ ਯਹੂਦਾ ਇਸਕਰਿਯੂਤੀ, ਜਿਹਦੇ ਨਾਲ ਵਿਸ਼ਵਾਸਘਾਤ ਹੋਇਆ। ਉਸ ਦਾਊਦ ਨੇ ਵੀ ਜਾ ਕੇ ਜੈਤੂਨ ਪਹਾੜ ਦੇ ਉੱਪਰ ਪ੍ਰਾਰਥਨਾ ਕੀਤੀ। ਪ੍ਰਭੂ ਯੀਸ਼ੂ ਮਸੀਹ ਦੇ ਨਾਲ ਵੀ ਵਿਸ਼ਵਾਸਘਾਤ ਹੋਇਆ, ਉਹਨਾਂ ਨੇ ਵੀ ਜਾ ਕੇ ਜੈਤੂਨ ਪਹਾੜ ਤੇ ਪ੍ਰਾਰਥਨਾ ਕੀਤੀ। ਜਿਨ੍ਹਾਂ ਨੇ ਵਿਸ਼ਵਾਸਘਾਤ ਕੀਤਾ, ਉਹਨਾਂ ਨਾਲ ਕੀ ਹੋਇਆ? ਆਓ ਅਸੀਂ ਉਹਨਾਂ ਬਾਰੇ ਵੇਖਦੇ ਹਾਂ। 17ਵਾਂ ਅਧਿਆਏ 23ਵਾਂ ਵਚਨ। ਅਹੀਤੋਫੇਲ ਨੇ ਵੇਖਿਆ ਕਿ ਮੇਰੀ ਸਹਿਮਤੀ ਦੇ ਅਨੁਸਾਰ ਕੰਮ ਨਹੀਂ ਹੋਇਆ, ਅਹੀਤੋਫੇਲ ਦੀ ਯੋਜਨਾ ਦੇ ਅਨੁਸਾਰ ਨਹੀਂ ਹੋਇਆ। ਭੈਣੋ ਤੇ ਭਰਾਵੋ, ਤੁਹਾਡੇ ਲਈ ਖੁਸ਼ਖਬਰੀ, ਤੁਹਾਡੇ ਦੁਸ਼ਮਣ ਜੋ ਯੋਜਨਾ ਬਣਾ ਰਹੇ ਆ ਉਹ ਸਫਲ ਨਹੀਂ ਹੋਣਗੀਆਂ। ਜਿਹੜੇ ਧੋਖੇਬਾਜ਼ਾਂ ਨੇ ਤੁਹਾਡੀ ਬੁਰਾਈ ਕਰਨੀ ਆ ਜਾਂ ਯੋਜਨਾ ਬਣਾ ਰਹੇ ਆ, ਜਿਹੜੇ ਲੋਕ ਤੁਹਾਡੇ ਵਿਰੁੱਧ ਹਥਿਆਰ ਤਿਆਰ ਕਰ ਰਹੇ ਆ, ਤੁਹਾਨੂੰ ਇੱਕ ਗੱਲ ਪਤਾ ਹੈ, ਤੁਹਾਡੇ ਵਿਰੁੱਧ ਉੱਠਣ ਵਾਲਾ ਕੋਈ ਵੀ ਹਥਿਆਰ ਸਫਲ ਨਹੀਂ ਹੋਏਗਾ। ਯਹੋਵਾ ਅਹੀਤੋਫੇਲ ਦੀ ਯੋਜਨਾ ਨੂੰ ਮੂਰਖਤਾ ਵਿੱਚ ਬਦਲ ਦੇ। ਇਸ ਤਰ੍ਹਾਂ ਪ੍ਰਾਰਥਨਾ ਕਰਨ ਤੇ ਕੀ ਹੋਇਆ ਜਾਣਦੇ ਹੋ? ਅਹੀਤੋਫੇਲ ਦੀ ਸਹਿਮਤੀ ਸਫਲ ਨਹੀਂ ਹੋਈ। ਕੀ ਹੋਇਆ? ਅਸਫਲ ਹੋ ਗਈ, ਪੂਰੀ ਨਹੀਂ ਹੋਈ। ਫਿਰ ਤੋਂ ਪੜ੍ਹ ਰਿਹਾ ਹਾਂ। ਜਦ ਅਹੀਤੋਫੇਲ ਨੇ ਵੇਖਿਆ ਕਿ ਮੇਰੀ ਸਹਿਮਤੀ ਦੇ ਅਨੁਸਾਰ ਕੰਮ ਨਹੀਂ ਹੋਇਆ, ਕਿਉਂ ਨਹੀਂ ਹੋਇਆ ਦੱਸੋ? ਦਾਊਦ ਦੀ ਪ੍ਰਾਰਥਨਾ ਦੇ ਕਾਰਨ। ਭੈਣੋ ਅਤੇ ਭਰਾਵੋ, ਸਾਡੇ ਜੀਵਨ ਦੇ ਵਿੱਚ ਦੁਸ਼ਮਣ ਹੋ ਸਕਦੇ ਆ, ਨੁਕਸਾਨ ਕਰਨ ਵਾਲੇ ਹੋ ਸਕਦੇ ਆ, ਦੁੱਖ ਦੇਣ ਵਾਲੇ ਹੋ ਸਕਦੇ ਆ, ਪਰੇਸ਼ਾਨ ਕਰਨ ਵਾਲੇ ਹੋ ਸਕਦੇ ਆ, ਕਸ਼ਟਾਂ 'ਚ ਪਾਉਣ ਵਾਲੇ ਹੋ ਸਕਦੇ ਆ, ਆਰਥਿਕ ਤੌਰ ਤੇ ਤੁਹਾਨੂੰ ਦੁੱਖ ਦੇਣ ਵਾਲੇ ਹੋ ਸਕਦੇ ਆ, ਤੁਹਾਨੂੰ ਡਿੱਗਦੇ ਹੋਏ ਵੇਖ ਕੇ ਖੁਸ਼ ਹੋਣਾ ਚਾਹੁੰਦੇ ਆ। ਇਹਨਾਂ ਸਭ ਦੇ ਵਿਚਕਾਰ ਤੁਸੀਂ ਸ਼ਾਂਤੀ ਨਾਲ ਰਹਿ ਕੇ ਜੀ ਸਕਦੇ ਹੋ। ਜੋ ਸਵਾਲ ਤੁਹਾਡੇ ਮਨ ਦੇ ਵਿੱਚ ਆ, ਜੋ ਗੱਲਾਂ ਤੁਹਾਡੇ ਮਨ ਦੇ ਵਿੱਚ ਆ, ਜੋ ਦੁਸ਼ਮਣ ਤੁਹਾਡੇ ਸਾਹਮਣੇ ਆ, ਉਹਨਾਂ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਦੇ ਦਿਓ। ਆਪਣੀ ਜ਼ਿੰਦਗੀ ਦੇ ਹਰ ਡਰ ਅਤੇ ਭੈ ਨੂੰ ਲਿਆ ਕੇ ਪਰਮੇਸ਼ਵਰ ਦੀ ਹਜ਼ੂਰੀ 'ਚ ਸੌਂਪ ਦਿਓ। ਪਰਮੇਸ਼ਵਰ ਨੇ ਕੀ ਕੀਤਾ ਜਾਣਦੇ ਹੋ? ਅਹੀਤੋਫੇਲ ਦੀ ਐਡੀ ਵੱਡੀ ਯੋਜਨਾ ਨੂੰ ਉਸਨੇ ਫਿਰ ਵੀ ਸਫਲ ਨਹੀਂ ਹੋਣ ਦਿੱਤਾ।
ਮੇਰਾ ਕੋਈ ਵੀ ਪਲਾਨ ਸਫਲ ਨਹੀਂ ਹੋਇਆ। ਜਦ ਇਸ ਗੱਲ ਨੂੰ ਅਹੀਤੋਫੇਲ ਸਮਝ ਗਿਆ, ਅਹੀਤੋਫੇਲ ਜਿਸ ਨੇ ਵਿਸ਼ਵਾਸਘਾਤ ਕੀਤਾ, ਉਹ ਆਪਣੇ ਘਰ ਜਾ ਕੇ ਫਾਂਸੀ ਲਾ ਕੇ ਮਰ ਗਿਆ। 23 ਵਚਨ ਤੀਸਰੀ ਲਾਈਨ ਤੋਂ, ਅਤੇ ਉਸਨੇ ਜੋ ਜੋ ਆਗਿਆ ਆਪਣੇ ਘਰ ਦੇ ਬਾਰੇ ਦੇਣੀ ਸੀ, ਉਹ ਦੇ ਕੇ ਉਸਨੇ ਫਾਂਸੀ ਲਾ ਲਈ, ਮਰ ਗਿਆ। ਪਿਆਰਿਓ, ਜਿਸ ਨੇ ਧੋਖਾ ਦਿੱਤਾ, ਜਿਸ ਨੇ ਵਿਸ਼ਵਾਸ ਨੂੰ ਤੋੜਿਆ, ਜਿਸ ਨੇ ਵਿਸ਼ਵਾਸ ਦਿਲਵਾ ਕੇ ਧੋਖਾ ਦਿੱਤਾ, ਕੀ ਹੋਇਆ? ਉਹ ਮਰ ਗਿਆ। ਵਜ੍ਹਾ ਦੱਸਣੀ ਆ, ਵਜ੍ਹਾ ਕੀ ਆ? ਦਾਊਦ ਰੋ ਕੇ ਪ੍ਰਾਰਥਨਾ ਕਰਦਾ ਰਿਹਾ, ਕਹਿੰਦਾ, ਪ੍ਰਭੂ, ਮੇਰੇ ਵਿਰੁੱਧ ਉੱਠਣ ਵਾਲਾ ਵਿਅਕਤੀ ਜਿਸ ਨੇ ਮੇਰੇ ਵਿਰੁੱਧ ਸ਼ੜਯੰਤਰ ਰਚਿਆ ਹੈ, ਉਹ ਮੇਰਾ ਮਿੱਤਰ, ਜਿਹਨੇ ਮੇਰੇ ਨਾਲ ਰੋਟੀ ਖਾਧੀ, ਜੋ ਮੇਰੇ ਨਾਲ ਚੱਲਿਆ, ਅਤੇ ਉਸਨੇ ਅੱਜ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਹੈ। ਅਹੀਤੋਫੇਲ ਜਿਸ ਨੇ ਧੋਖਾ ਦਿੱਤਾ, ਉਸਨੇ ਆਪਣੇ ਆਪ ਨੂੰ ਫਾਂਸੀ ਲਾ ਕੇ ਉਹ ਮਰ ਗਿਆ, ਜਿਸ ਨੇ ਪ੍ਰਭੂ ਯਿਸੂ ਨੂੰ 30 ਚਾਂਦੀ ਦੇ ਸਿੱਕਿਆਂ 'ਚ ਵੇਚਿਆ ਸੀ। ਗੁਰੂ ਨੂੰ ਹੀ ਜਿਸ ਨੇ ਧੋਖਾ ਦਿੱਤਾ, ਉਸ ਯਹੂਦਾ ਇਸਕਰਿਯੋਤੀ ਦਾ ਕੀ ਹੋਇਆ ਜਾਣਦੇ ਹੋ? ਬੋਲੋ, ਪਤਾ ਨਹੀਂ ਕਿਉਂ ਪਿਆਰਿਓ, ਦੋਨੋਂ ਇੱਕ ਟਾਈਪ ਦੇ ਸੀ। ਵਿਸ਼ਵਾਸਘਾਤ ਕੀਤਾ ਗਿਆ ਦਾਊਦ, ਉਸਨੇ ਜੈਤੂਨ ਦੇ ਪਹਾੜ ਦੇ ਉੱਪਰ ਜਾ ਕੇ ਪ੍ਰਾਰਥਨਾ ਕੀਤੀ। ਯੀਸ਼ੂ ਮਸੀਹ ਨਾਲ ਵੀ ਜਦ ਧੋਖਾ ਹੋਇਆ ਤਾਂ ਉਹਨਾਂ ਨੇ ਵੀ ਜੈਤੂਨ ਪਹਾੜ ਤੇ ਜਾ ਕੇ ਪ੍ਰਾਰਥਨਾ ਕੀਤੀ। ਅਹੀਤੋਫੇਲ ਜਿਹਨੇ ਧੋਖਾ ਦਿੱਤਾ, ਉਹ ਫਾਂਸੀ ਲਾ ਕੇ ਮਰ ਗਿਆ, ਅਤੇ ਯਹੂਦਾ ਇਸਕਰਿਯੋਤੀ ਵੀ ਜਿਸ ਨੇ ਧੋਖਾ ਦਿੱਤਾ ਸੀ, ਉਹ ਵੀ ਫਾਂਸੀ ਲਾ ਕੇ ਮਰ ਗਿਆ। ਤੁਹਾਡੇ ਜੀਵਨ ਦੇ ਹਰ ਇੱਕ ਦੁਸ਼ਮਣ ਨੂੰ ਨਾਸ਼ ਕਰਨ ਦੇ ਲਈ ਮੇਰਾ ਪਰਮੇਸ਼ਵਰ ਤਿਆਰ ਹੈ। ਇਹ ਯਾਦ ਰੱਖੋ ਮੇਰੇ ਭਰਾਵੋ ਅਤੇ ਭੈਣੋ, ਹੌਸਲਾ ਰੱਖਿਓ। ਕਿਸੇ ਵੀ ਗੱਲ ਤੋਂ ਡਰਨ ਦੀ ਲੋੜ ਨਹੀਂ ਆ। ਤੁਸੀਂ ਕਾਹਦੇ ਲਈ ਡਰ ਰਹੇ ਹੋ? ਕਿਹੜੀ ਵਜ੍ਹਾ ਤੋਂ ਤੁਸੀਂ ਆਪਣੇ ਦਿਲ ਦੇ ਵਿੱਚ ਬੇਚੈਨ ਹੋ ਰਹੇ ਹੋ? ਉਹ ਕੁਝ ਵੀ ਕਿਉਂ ਨਾ ਹੋਵੇ, ਤੁਹਾਡੇ ਬੱਚਿਆਂ ਦੇ ਬਾਰੇ ਹੋ ਸਕਦਾ ਹੈ, ਤੁਹਾਡੇ ਪਤੀ ਦੇ ਬਾਰੇ ਹੋ ਸਕਦਾ, ਤੁਹਾਡੀ ਪਤਨੀ ਦੇ ਬਾਰੇ ਹੋ ਸਕਦਾ, ਤੁਹਾਡੀ ਬਿਮਾਰੀ ਦੇ ਬਾਰੇ ਹੋ ਸਕਦਾ ਹੈ, ਤੁਹਾਡੀ ਆਰਥਿਕ ਤੰਗੀ ਦੇ ਬਾਰੇ ਹੋ ਸਕਦਾ ਹੈ, ਬੇਰੁਜ਼ਗਾਰੀ ਦੇ ਬਾਰੇ ਹੋ ਸਕਦਾ ਹੈ, ਤੁਹਾਡੇ ਬੱਚਿਆਂ ਦੀ ਉਮਰ ਹੋ ਗਈ ਅਤੇ ਵਿਆਹ ਨਹੀਂ ਹੋ ਰਿਹਾ, ਤੁਸੀਂ ਚਿੰਤਾ ਕਰ ਰਹੇ ਹੋ, ਕੀ ਕਰਨਾ ਸਮਝ ਨਹੀਂ ਆ ਰਿਹਾ। ਐਸੇ ਹਾਲਾਤ ਹੋ ਸਕਦੇ ਆ। ਉਧਾਰ ਲਿਆ ਅਤੇ ਨਹੀਂ ਦੇ ਪਾ ਰਹੇ, ਉਹ ਆ ਕੇ ਕਈ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਤੁਸੀਂ ਜਵਾਬ ਨਹੀਂ ਦੇ ਪਾ ਰਹੇ ਹੋ। ਇਸ ਤਰ੍ਹਾਂ ਤੁਹਾਡੀ ਸਮੱਸਿਆ ਕੁਝ ਵੀ ਹੋ ਸਕਦੀ ਆ। ਮੇਰੇ ਪ੍ਰਭੂ ਦੇ ਕੋਲ ਇਸ ਗੱਲ ਦਾ ਜਵਾਬ ਹੈ। ਉੱਤਰ ਦੇਣ ਵਾਲੇ ਪਰਮੇਸ਼ਵਰ ਦੀ ਹਜ਼ੂਰੀ 'ਚ ਜਾ ਕੇ ਤੁਸੀਂ ਕੀ ਕਰਨਾ ਹੈ? ਤੁਸੀਂ ਸਿਰਫ ਇੱਕ ਕੰਮ ਕਰਨਾ ਹੈ, ਪ੍ਰਾਰਥਨਾ। ਪ੍ਰਭੂ, ਤੁਸੀਂ ਦਾਊਦ ਨੂੰ ਉੱਤਰ ਦਿੱਤਾ, ਮੈਨੂੰ ਵੀ ਉੱਤਰ ਦਿਓ। ਆਓ ਪ੍ਰਾਰਥਨਾ ਕਰਦੇ ਹਾਂ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਪ੍ਰਾਰਥਨਾ 'ਚ ਹਿੱਸਾ ਲੈ ਕੇ ਜਿੰਨੇ ਵੀ ਪ੍ਰਾਰਥਨਾ ਕਰ ਰਹੇ ਆ, ਇਹਨਾਂ ਨੂੰ ਅਤੇ ਇਹਨਾਂ ਦੇ ਪਰਿਵਾਰਾਂ ਨੂੰ ਆਪਣੇ ਮਜ਼ਬੂਤ ਖੰਭਾਂ ਥੱਲੇ ਲੁਕਾ ਲਓ ਪਿਤਾ। ਤੁਸੀਂ ਹਰ ਇੱਕ ਨਾਲ ਗੱਲਬਾਤ ਕੀਤੀ, ਤੁਸੀਂ ਹਰ ਇੱਕ ਦੀ ਪ੍ਰਾਰਥਨਾ ਨੂੰ ਸੁਣਿਆ। ਪਿਤਾ, ਸਾਡੇ ਮੰਗਣ ਤੋਂ ਅਤੇ ਸਾਡੀ ਸੋਚ ਤੋਂ ਪਰੇ ਉੱਤਰ ਤੁਸੀਂ ਸਾਨੂੰ ਦੇਣ ਜਾ ਰਹੇ ਹੋ। ਤੁਹਾਡਾ ਧੰਨਵਾਦ ਪਿਤਾ, ਤੁਹਾਡੀ ਮਹਿਮਾ ਹੋਵੇ ਪਿਤਾ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ 2003 ਤੋਂ ਸ਼ੁਰੂ ਹੋਇਆ ਅਤੇ ਅੱਜ 2023 ਨੂੰ 20 ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ 650 ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ। ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ 20,000, 30,000, 40,000, 50,000 ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫ਼ਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ? ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ।
प्रभु के नाम से सबको शलोम। मेरा नाम रामाराव है। मैं बचपन में ठीक तरह से जीवन नहीं बिताता था, इसलिए मुझे घर से बाहर निकल दिए। घर से बाहर निकलने के बाद मैं छोटा सा काम करता था, तब मुझे शराब पीना आदत हो गया। मैं बहुत शराब पीता था और नशे में यहाँ वहाँ गिर जाता था। होश आने के बाद देखता हूँ तो जहाँ कुत्ते रहते हैं, सुअर रहते हैं, गंदे नालियों के पास पड़े रहता था। मसीहियों से मैं नफरत करता था। मेरे बच्चे मसीहों के घर या फिर चर्च जाते हैं तो वो आने तक इंतजार करता था। घर ले जाकर उन्हें बहुत मारता था और शराब पीकर नशे में रोड पर गाड़ियाँ आते समय मैं रोड पर गिर जाता था। तब कार चलाने वाले मुझे रोड के पास छोड़कर चले जाते थे। अगर मेरे पास शराब पीने के लिए पैसे नहीं है तो मैं सामान बेचकर, चावल किराने शॉप में बेचकर शराब पीता था। और ताड़ी के दुकान में जाता था, वो बॉटल देने तक उनसे झगड़ा करता था।
बहुत शराब पीने के कारण मेरी पत्नी और बच्चे मुझे घर से बाहर निकल दिए। तब मैं एक बेसहारे जैसे हो गया। ऐसे बुरे जीवन से मरना बेहतर है सोचकर ट्रेन के नीचे मरने के लिए जा रहा था। तब मुझे calvary temple का बस दिखाई दिया। calvary temple जाइए, आपका जीवन सुधरेगा, ऐसा मेरा दोस्त ने कहा था। तब वो बात मुझे याद आया। मैंने प्रभु को ठुकराया, इसलिए मुझे ये स्थिति आई है सोच रहा था। एक बार मैं calvary temple जाना चाहता था। calvary temple जाने वाली बस में चढ़ा। चर्च में प्रभु के दास कहा वचन सुनकर मैं किस तरह का बुरा जीवन जी रहा हूँ, उस दिन मुझे पता चला।
ਅੱਜ ਪਿੱਯੱਕੜ ਘੁਮੱਕੜ ਕੀ ਦੂਰ ਕਰ ਰਹੇ ਹਨ? ਪ੍ਰੇਮ ਨੂੰ ਦੂਰ ਕਰ ਰਹੇ ਆ, ਪਿਆਰ ਨੂੰ ਦੂਰ ਕਰ ਰਹੇ ਆ। ਅੱਜ ਇਹਨਾਂ ਗੱਲਾਂ ਨੂੰ ਸੁਣਨ ਵਾਲੇ ਭੈਣੋ ਅਤੇ ਭਰਾਓ, ਤੁਹਾਡੇ ਕਰਨ ਵਾਲੇ ਪਾਪਮਈ ਕੰਮਾਂ ਦੇ ਕਾਰਨ, ਤੁਹਾਡੇ ਬਹਿਰੂਪੀਏ ਜੀਵਨ ਦੇ ਕਾਰਨ, ਤੁਹਾਡੇ ਕਰਨ ਵਾਲੇ ਕੰਮਾਂ ਦੇ ਕਾਰਨ, ਧੋਖੇਬਾਜ਼ੀ ਦੇ ਜੀਵਨ ਦੇ ਕਾਰਨ, ਤੁਹਾਡੇ ਪੀਣ ਦੇ ਕਾਰਨ, ਤੁਹਾਡੇ ਘੁੰਮਣ ਦੇ ਕਾਰਨ, ਪੁੱਛਦਾ ਹਾਂ ਕੀ ਖੱਟਿਆ? ਸਮਾਜ ਦੇ ਵਿੱਚ ਆਦਰ ਨੂੰ ਗਵਾ ਲਿਆ ਅਤੇ ਰਿਸ਼ਤੇਦਾਰੀ ਦੇ ਵਿੱਚ ਇੱਜ਼ਤ ਨੂੰ ਵੀ ਖਰਾਬ ਕਰ ਲਿਆ। ਘਰ ਦੇ ਵਿੱਚ ਰਹਿਣ ਵਾਲੇ ਪਿਆਰ ਨੂੰ ਖਰਾਬ ਕਰ ਲਿਆ, ਰਿਸ਼ਤੇਦਾਰੀ ਖਰਾਬ ਕਰ ਲਈ ਅਤੇ ਆਪਣੀ ਸਿਹਤ ਨੂੰ ਖਰਾਬ ਕਰ ਰਹੇ ਹੋ। ਕੇਵਲ ਆਪਣੀ ਹੀ ਨਹੀਂ, ਆਪਣੀ ਪਤਨੀ, ਆਪਣੇ ਬੱਚਿਆਂ ਦੀ ਵੀ ਸਿਹਤ ਤੁਸੀਂ ਖਰਾਬ ਕਰ ਰਹੇ ਹੋ।
तब मैंने अपने गलतियों को मान लिया और पश्चाताप किया। प्रभु मुझे अपना सेवा करने का भाग्य दीजिए से प्रभु से प्रार्थना किया और प्रभु को मेरा उद्धारकर्ता स्वीकार किया। मैं अपनी बुरी आदतों को छोड़कर खुशी से जीवन बिता रहा हूँ। प्रभु के मार्ग में चलते हुए पवित्रता से जीवन बिता रहा हूँ। अब मैं अपने जीवन को प्रभु को समर्पित किया और calvary फुल टाइम सेवा में भाग ले रहा हूँ। मैं अपनी पत्नी और बच्चों से मिलने घर गया। तब वो मुझे देखकर हैरान हो गए। अब वो बहुत खुश है। मैं अपने दोस्त और रिश्तेदारों को calvary temple ले आ रहा हूँ। प्रभु के दास सतीश कुमार जी को मेरा धन्यवाद। मेरे जीवन को ठीक किए प्रभु को सारी महिमा, आदर, गौरव मिले।